ਖੜਾ ਤਾਂ ਹੋ ਕਾਲੀ ਯਾਰ। ਉਹ ਕਾਲਿਆ, ਆਖੇ ਤਾਂ ਲੱਗ ਗਏ ਯਾਰ। ਉਹ ਕਾਲਿਆ, ਉਹ ਵਿਆਹ ਭੁਗਤਾਉਣਾ ਇੱਕ ਪਤੰਦਰਾ, ਵਿਆਹ ਭੁਗਤਾਉਣਾ ਇੱਕ ਤੇਤੋਂ। ਬੀਰਬਲ ਸਿੰਘ ਕਾਲੀ, ਚੋਟੀ ਦਾ ਹਲਵਾਈ, ਪਕੌੜੇ ਕੱਢਦਾ ਸੀ, ਜਲੇਬੀਆਂ ਕੱਢਦਾ ਸੀ। ਅੱਜ ਤੁਸੀਂ ਦੇਖੋ ਕੀ ਹਾਲ ਹੋਇਆ ਖੜਾ। ਦੇ ਕੱਪੜੇ ਬਦਲਨੇ ਆ, ਸੋਹਣੇ ਕੱਪੜੇ ਪਾਉਣੇ ਆ ਕਾਲੀ, ਸੋਹਣੇ ਕੱਪੜੇ ਪਾਉਣੇ ਆ ਵੀਰੇ। ਤਾਂ ਸੁਣ ਲਾ, ਜਲੇਬੀਆਂ ਕੱਢ ਦੇਗਾ? 50 ਕਿਲੋ ਜਲੇਬੀਆਂ ਕੱਢਣੀਆਂ, 50 ਕਿਲੋ।
ਬਾਹਰ ਨਹੀਂ ਜਾਂਦਾ।
ਅੰਦਰ ਹੀ ਪਿਆ ਰਹਿੰਦਾ, ਨਾ ਨਹਾਉਂਦਾ ਨਾ ਬਾਹਰ ਜਾਂਦਾ, ਅੰਦਰ ਹੀ ਬੈਠਾ ਰਹਿੰਦਾ।
ਬਸ ਇਕੱਲਾ ਹੀ ਵਿਹੜੇ ਵਿਹੜੇ 'ਚ ਹੀ ਉੱਥੇ ਬਸ ਖੇਡੀ ਜਾਂਦਾ ਰਹਿੰਦਾ, ਚਾਹੇ ਕੋਈ ਮਿੱਟੀ ਪੱਟੀ ਗਿਆ।
ਖਾ ਲੈਣੀ, ਖਾ ਲੈਣੀ, ਖਾ ਲੈਣੀ। ਮੂੰਹ 'ਚ ਪਾ ਕਾਲੇ, ਮੂੰਹ 'ਚ, ਮੂੰਹ 'ਚ ਪਾ ਪੁੱਤ, ਮੂੰਹ 'ਚ। ਪ੍ਰਸ਼ਾਦ ਆ ਪੁੱਤ, ਇਹ ਪ੍ਰਸ਼ਾਦ ਆ ਪੁੱਤ।
ਪ੍ਰਸ਼ਾਦਾ ਲੈ ਲਾ।
ਜਾ।
ਪਰੇ ਹੋ ਜਾ ਥੋੜਾ ਮਾੜਾ ਜਿਹਾ। ਇੱਧਰ ਨਾ ਝਾਕ।
ਦੇਖੋ, ਆ ਵੀਰ ਆਪਣੇ ਇੱਕ ਪਰਿਵਾਰ ਦੇ ਉਸ ਬੱਚੇ ਨੂੰ ਲੈ ਕੇ ਆਏ ਨੇ, ਜਿਹੜਾ ਕਿਸੇ ਟਾਈਮ ਵਧੀਆ ਸਿਆਣਾ ਸੀ, ਜਿਹੜਾ ਕਿਸੇ ਟਾਈਮ ਵਧੀਆ ਹਲਵਾਈ ਸੀ, ਕਾਰੀਗਰ ਸੀ, ਵਿਆਹ ਭੁਗਤਾ ਦਿੰਦਾ ਸੀ, ਹਲਵਾਈ ਸੀ, ਪਕੌੜੇ ਕੱਢਦਾ ਸੀ, ਜਲੇਬੀਆਂ ਕੱਢਦਾ ਸੀ। ਅੱਜ ਤੁਸੀਂ ਦੇਖੋ ਕੀ ਹਾਲ ਹੋਇਆ ਖੜਾ। ਅੱਜ ਦੇਖੋ ਹਾਲ ਕੀ ਹੋਇਆ ਪਿਆ ਵੀਰ।
ਬਹੁਤ ਵਧੀਆ ਕੰਮ ਕਾਰ ਕਰਦਾ ਸੀ ਸਰਕਾਰ।
ਆ ਵੀਰੇ ਦਾ ਕਾਰਡ ਆ, ਕਾਲੀ ਹਲਵਾਈ, ਉੱਤੇ ਨੰਬਰ ਲਿਖਿਆ ਬਾਈ ਦਾ ਤੇ ਆ ਫੋਟੋ ਲੱਗੀ ਹੈ ਕਾਲੀ ਦੀ। ਵਧੀਆ ਹਲਵਾਈ ਸੀ, ਸਮੋਸੇ ਸਮੂਸੇ ਸਭ ਬਣਾਏ ਆ ਵੱਡੇ ਵੱਡੇ, ਵਿਆਹ ਭੁਗਤਾ ਦਿੰਦਾ ਸੀ, ਨਾਂ ਚੱਲਦਾ ਸੀ ਕਾਲੀ ਦਾ। ਕਾਲੀ, ਓ ਕਾਲੀ, ਖੜਾ ਹੋ, ਖੜਾ ਤਾਂ ਹੋ ਕਾਲੀ ਯਾਰ। ਉਹ ਕਾਲਿਆ, ਆਖੇ ਤਾਂ ਲੱਗ ਗਏ ਯਾਰ। ਉਹ ਕਾਲਿਆ, ਉਹ ਵਿਆਹ ਭੁਗਤਾਉਣਾ ਇੱਕ ਪਤੰਦਰਾ, ਵਿਆਹ ਭੁਗਤਾਉਣਾ ਇੱਕ ਤੇਤੋਂ, ਤੇਤੋਂ ਸੇਵਾ ਕਰਾਉਣੀ ਆ ਇੱਕ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਕਾਲੀ ਵੀਰੇ, ਵਾਹਿਗੁਰੂ ਮਿਹਰ ਕਰਨਗੇ ਤੇਰੇ ਤੇ। ਹੈਂ, ਗੱਲ ਤਾਂ ਸੁਣ ਲਾ, ਜਲੇਬੀਆਂ ਕੱਢ ਦੇਗਾ? 50 ਕਿਲੋ ਜਲੇਬੀਆਂ ਕੱਢਣੀਆਂ, 50 ਕਿਲੋ ਬੇਸਣ ਦੀ, ਆਟੇ ਦੀ, ਮੈਦੇ ਦੀਆਂ ਕੱਢ ਦੇਗਾ? ਨਹੀਂ ਨਿਕਲਣੀ ਤੇਤੋਂ ਜਲੇਬੀ। ਹੈਂ?
ਪਾ ਦੇਗਾ? ਬਸ ਠੀਕ। ਖਮੀਰ ਲਾ ਦਈਏ? ਖਮੀਰ, ਖਮੀਰ ਲਾ ਦਈਏ?
ਥੱਲੇ ਕਰ ਲਾ।
ਖਮੀਰ, ਖਮੀਰ ਲਾ ਦਈਏ? ਬਸ ਠੀਕ ਆ ਫਿਰ। ਕਰਿਓ ਜੀ ਅਰਦਾਸ ਕਾਲੀ ਵਾਸਤੇ। ਕਾਲੀ, ਆ ਕਾਰਡ ਕਿਹਦਾ ਆ? ਕਿਹਦਾ ਕਾਰਡ ਆ?
ਆਈਂ ਲੈ ਜਾ, ਕੋਈ ਗੱਲ ਨਹੀਂ।
ਇਦਾਂ ਦੇ ਹੁਨਰਮੰਦ ਨੌਜਵਾਨ ਸੜਕਾਂ ਤੇ ਰੁਲੀ ਜਾਂਦੇ ਆ। ਸਾਰਾ ਸਾਰਾ ਦਿਨ ਤੁਹਾਡੀਆਂ ਅੱਖਾਂ ਦੇ ਮੂਹਰੇ ਹੀ ਘੁੰਮਦੇ ਆ ਇਹ। ਜਿਨ੍ਹਾਂ ਵਿਆਹਾਂ 'ਚ ਇਹ ਹਲਵਾਈ ਸੀ, ਉਹਨਾਂ ਦੇ ਬੱਚੇ ਵੀ ਗਾਂਹ ਵੱਡੇ ਹੋ ਗਏ ਨੇ ਹੁਣ, ਪਰ ਲੋਕ ਕੋਲ ਦੀ ਲੰਘੀ ਜਾਂਦੇ, ਦੇਖੀ ਜਾਂਦੇ ਆ, ਕੋਈ ਬਾਂਹ ਨਹੀਂ ਫੜਦਾ। ਗਰੀਬ ਕਰੇ ਤਾਂ ਕਰੇ ਕੀ, ਜਾਵੇ ਤੇ ਜਾਵੇ ਕਿੱਧਰ ਨੂੰ?
ਗਰੀਬ ਨੂੰ ਬਹੁਤ ਔਖਾ ਜੀ। ਇਹਨੇ 25 ਸਾਲ ਸੀਰ ਲਾਇਆ ਜੀ, 25
ਸਾਂਝੀ
ਫਾਦਰ ਸਾਹਿਬ ਦਾ ਜੀ।
ਸਾਲ
ਰਲਦਾ ਸੀ।
ਹਾਂਜੀ।
ਜ਼ਿਮੀਦਾਰ ਦੇ, ਅੱਜ ਤੱਕ ਆਇਆ ਨਹੀਂ ਕੋਈ ਨਾਮ। ਅਸੀਂ ਗਰੀਬ ਬੰਦੇ, ਅਸੀਂ ਰਲ ਕੇ ਲਈ।
ਜੀ ਆ।
ਤੁਹਾਡਾ ਪਿੰਡ ਕਿਹੜਾ ਜੀ?
ਮੇਰਾ ਭਦੌੜ
ਭਦੌੜ ਆ ਜੀ।
ਸਹਿਣਾ ਭਦੌੜ।
ਹਾਂਜੀ।
ਇਹਦਾ ਸਹਿਣਾ ਵਾ।
ਮੇਰਾ ਨਾਲ ਬੋਲ ਗੁਆਂਢੀ ਆ, ਮੈਨੂੰ ਇਹਨਾਂ ਨੇ ਦੱਸਿਆ, ਮੈਂ ਜਾਣਦਾ ਹੁੰਦਾ ਸੀ।
ਨਹੀਂ, ਭਦੌੜ ਆ ਜੀ। ਮੈਂ ਭਰਾ ਜੀ ਇਹ ਤੋਂ ਵੱਡਾ।
ਤੇ
ਤੁਸੀਂ ਇਹ ਤੋਂ ਵੱਡੇ ਹੋ?
ਹਾਂਜੀ।
ਠੀਕ ਆ ਬਾਈ, ਤੁਸੀਂ ਕੀ ਕਰਦੇ ਹੋ?
ਹਾਂ, ਇਹ ਪਰ
ਮੈਂ ਵੀ ਲੇਬਰ ਦਾ ਕੰਮ ਹੀ ਕਰਦਾ।
ਲੇਬਰ ਦਾ। ਤੇ ਤੁਹਾਡਾ ਡੈਡੀ ਸੀਰੀ ਰਲਦਾ ਸੀ, ਹੈਂ?
ਹਾਂਜੀ, 25 ਸਾਲ ਲਗਾ।
ਹਾਂ, 25 ਸਾਲ ਦਾ ਜੀ ਇਹਦਾ ਰਿਕਾਰਡ।
ਤੇ ਬਾਈ ਇਹ ਹੁਣ ਸੜਕਾਂ ਤੇ ਤੁਰਿਆ ਫਿਰਦਾ ਸੀ?
ਨਹੀਂ ਨਹੀਂ, ਇਹ ਅੰਦਰ ਹੀ ਰਹਿੰਦਾ ਜੀ,
ਨਹੀਂ, ਸੜਕਾਂ ਤੇ ਨਹੀਂ, ਘਰੋਂ ਬਾਹਰ ਨਹੀਂ ਜਾਂਦੇ।
ਅੰਦਰ ਹੀ ਪਿਆ ਰਹਿੰਦਾ,
ਹਾਂਜੀ।
ਮੱਥੇ ਨਹੀਂ ਲੱਗਦਾ।
ਨਾ ਨਹਾਉਂਦਾ ਨਾ ਜਾਂ ਬਾਹਰ ਜਾਂਦਾ, ਅੰਦਰ ਹੀ ਬੈਠਾ ਰਹਿੰਦਾ।
ਬਸ ਇਕੱਲਾ ਹੀ ਵਿਹੜੇ ਵਿਹੜੇ 'ਚ ਹੀ ਉੱਥੇ ਬਸ ਖੇਡੀ ਜਾਂਦਾ ਰਹਿੰਦਾ, ਚਾਹੇ ਕੋਈ ਮਿੱਟੀ ਪੱਟੀ ਗਿਆ, ਪਤਾ ਨਹੀਂ। ਹੁਣ ਥੋੜਾ ਜਿਹਾ ਭਾਂਡੇ ਭੁੰਡੇ ਲੱਗ ਗਏ ਕਰਨ ਤਾਂ ਫਿਰ ਉਹ ਦਵਾਈ ਦਵਾਈ ਸੀ
ਹੁਣ ਤੰਗ ਕਰਨ ਲੱਗ।
ਹੂੰ
ਮੈਡੀਕਲ, ਉੱਥੋਂ ਚੱਲਦਾ ਸੀ ਦਵਾਈ, ਉਹਦੇ ਨਾਲ ਥੋੜਾ ਜਿਹਾ ਜ਼ਿਆਦਾ ਹੋ ਗਿਆ ਸੀਗਾ।
ਹੁਣ ਮਾਰਨ ਮੂਰਨ ਲੱਗ ਗਿਆ ਇਹ।
ਹਾਂ, ਹੁਣ ਮਾਰਦਾ ਸੀ ਉਹਦਾ
ਵੀ ਕਈ ਵਾਰੀ ਵੀ ਜੇ ਬੁੜੀਆਂ ਚੀਜ਼ ਚੱਕ ਲੈਂਦੀਆਂ ਵੀ ਭਾਂਡਾ ਭੰਦਾ, ਕਈ ਵਾਰੀ ਮੂਹਰੋਂ ਚੱਕ ਲਿਆ, ਐ ਨਹੀਂ ਪਤਾ ਮਾਰੇ ਕੋ, ਪਤਾ ਨਹੀਂ ਨਹੀਂ ਕਹੇ ਛੇਤੀ ਕੋਈ, ਐ ਨਹੀਂ ਪਤਾ, ਪਤਾ ਨਹੀਂ ਮਾਰੇ ਕੋਈ ਖਿੱਚ ਜਾਂਦਾ ਗਾ।
ਮਾਰ ਇਹ ਜਾਂਦਾ।
ਇਹ ਯਾਨੀ ਕਿ ਘਰੋਂ ਚੋਰੀ ਭੰਗ ਭੁੰਗੀ ਲੱਗ ਗਏ ਸੀਗੇ ਪੀਣ, ਉਹ ਚੀਜ਼ ਨਾਲ ਹੀ ਮੈਨੂੰ ਤਾਂ ਡੋਟ ਉਹ ਚੀਜ਼ ਨਾਲ ਹੀ ਹੋਵੇ। ਆਪ ਕਿਸੇ ਪਾਸੇ ਜਾਂਦਾ ਨਹੀਂ ਤਾਂ। ਵੀਰਬਲ ਸਿੰਘ ਹੈ ਜੀ।
ਬੀਰਬਲ, ਬੀਰਬਲ ਕਿਵੇਂ ਆ?
ਹਾਂਜੀ, ਵੀਰਬਲ।
ਠੀਕ ਆ।
ਅਕਬਰ ਤੇ ਬੀਰਬਲ ਦੀਆਂ ਆਪਾਂ ਕਹਾਣੀਆਂ ਸੁਣਦੇ ਸੀ, ਉਹ ਨਾਂ ਬੀਰਬਲ, ਬੀਰਬਲ ਸਿੰਘ ਕਾਲੀ ਚੋਟੀ ਦਾ ਹਲਵਾਈ। ਅਰਦਾਸ ਕਰਿਓ ਦੁਬਾਰਾ ਫੇਰ ਤੋਂ ਬੀਰਬਲ ਪਹਿਲਾਂ ਵਾਂਗ ਮੇਰਾ ਭਰਾ ਵਿਆਹ ਸ਼ਾਦੀਆਂ ਲਾਉਣ ਲੱਗ ਜਾਵੇ, ਮੇਰਾ ਭਰਾ ਪੈਲਸਾਂ ਦੇ ਵਿੱਚ ਜਾ ਕੇ ਦੁਬਾਰਾ ਕੰਮ ਕਰਨ ਲੱਗ ਜਾਵੇ।
ਇੱਕ ਵੀਰੇ ਇਹ ਅੱਤ ਦੀ ਗਰੀਬੀ ਹੈ, ਅੱਤ ਦੀ ਗਰੀਬੀ ਹੈ, ਬਹੁਤ ਜ਼ਿਆਦਾ ਗਰੀਬ ਬਹੁਤ।
ਕੋਈ ਗੱਲ ਨਹੀਂ ਵੀਰੇ, ਅਸੀਂ ਜੋ ਕਰ ਸਕਾਂਗੇ ਅਸੀਂ ਕਰਾਂਗੇ। ਅਸੀਂ ਬਾਪੂ ਤੂੰ ਕੋਲੇ ਰਹਿਣਾ, ਇਹਦੇ ਸਾਥ ਦੇਣਾ, ਠੀਕ ਆ? ਅਸੀਂ ਤੇਰੇ ਨਾਲ ਆ। ਆਪਾਂ ਇਹਨੂੰ ਮਹੀਨਾ 2 ਮਹੀਨੇ ਵੀ ਰੱਖਣਾ ਪੂਰਾ, ਰੱਖ ਕੇ ਜਮਾਂ ਠੀਕ ਕਰਕੇ ਵਾਹਿਗੁਰੂ ਕਿਰਪਾ ਕਰਨ, ਕਰਨਾ ਤਾਂ ਉਹਨੇ ਠੀਕ ਆ। ਅਸੀਂ ਪੂਰਾ ਬਾਪੂ ਸਾਥ ਦਿਆਂਗੇ, ਸੇਵਾ ਕਰਾਂਗੇ ਵੀਰ, ਠੀਕ ਆ? ਘਬਰਾਉਣਾ ਨਹੀਂ ਤੂੰ, ਠੀਕ ਆ ਕਾਲੀ? ਠੀਕ ਆ ਪੁੱਤ, ਠੀਕ। ਕਰਿਓ ਜੀ ਅਰਦਾਸ ਕਾਲੀ ਵਾਸਤੇ, ਕਾਲੀ ਦੁਬਾਰਾ ਹਲਵਾਈ ਬਣ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਵੀ ਕਾਲਿਆ, ਪ੍ਰਸ਼ਾਦ ਛਕ ਕਰ। ਬੋਲੇ। ਖਾ ਲੈਣੀ, ਖਾ ਲੈਣੀ, ਖਾ ਲੈਣੀ, ਖਾ ਲੈਣੀ। ਮੂੰਹ 'ਚ ਪਾ ਕਾਲੇ, ਮੂੰਹ 'ਚ, ਮੂੰਹ 'ਚ ਪਾ ਪੁੱਤ, ਮੂੰਹ 'ਚ। ਪ੍ਰਸ਼ਾਦ ਆ ਪੁੱਤ, ਇਹ ਪ੍ਰਸ਼ਾਦ ਆ ਪੁੱਤ।
ਪ੍ਰਸ਼ਾਦ ਲੈ ਲਾ।
ਚੱਕ, ਚੱਲ ਚੱਲ ਚੱਲ। ਬੋਲੇ ਸੋ ਨਿਹਾਲ। ਹੇ ਵਾਹਿਗੁਰੂ ਜੀ, ਸੱਚਾ ਪਾਤਸ਼ਾਹ, ਮਿਹਰ ਕਰਿਓ ਮੇਰੇ ਵੀਰੇ ਨੂੰ, ਤੰਦਰੁਸਤੀਆਂ ਬਖਸ਼ਿਓ। ਦੇ ਕੱਪੜੇ ਬਦਲਨੇ ਆ, ਸੋਹਣੇ ਕੱਪੜੇ ਪਾਉਣੇ ਆ ਕਾਲੀ, ਸੋਹਣੇ। ਦੇਖੋ, ਨਮਾਉਣ ਧੋਣ ਨਾਲ ਹੀ ਕਿੰਨੀ ਸੋਝੀ ਆ ਗਈ, ਆਪ ਕੱਪੜੇ ਪਾਉਣ ਲੱਗ ਗਿਆ, ਜਿਹੜਾ ਕਈ ਦਿਨਾਂ ਤੋਂ ਨਹੀਂ, ਕਈ ਸਾਲਾਂ ਤੋਂ ਨਹਾਤਾ ਹੀ ਨਹੀਂ ਸੀਗਾ।